ਬਾਈ ਜੀ, ਅਸੀਂ ਪਹਿਲਾਂ ਤਾਂ ਇੱਥੇ ਨਰਮਾ ਬੀਜਿਆ ਸੀ। ਨਰਮਾ ਸਾਡਾ ਉਦੋਂ ਸੂਆ ਟੁੱਟ ਗਿਆ, ਉਦੋਂ ਮਰ ਗਿਆ। ਹੁਣ ਦੁਬਾਰੇ ਅਸੀਂ ਕਰਾਹ ਕਰੂ ਲਾ ਕੇ, ਰੇਗ ਰੂਗ ਚੱਕ ਕੇ ਹੁਣ ਜੀਰੀ ਲਾਈ ਹੈ, ਹੁਣ ਜੀਰੀ ਸਾਡੀ ਗਈ। ਇਹ 60-70 ਕਿੱਲੇ ਹੈ ਜੀ ਘੱਟੋ ਘੱਟ। 35-40 ਕਿੱਲੇ ਤਾਂ ਫੁੱਲ ਭਰੇ ਖੜੇ ਆ ਜੀ ਹੁਣ, ਤੇ ਮਾਰ 60-70 ਕਿੱਲਿਆਂ ਤੱਕ ਹੈ ਜੀ।
ਪ੍ਰਸ਼ਾਸਨ ਨੇ ਸਾਥ ਦਿੱਤਾ ਕੋਈ?
ਨਹੀਂ, ਕੋਈ ਸਾਡੇ ਕੋਲੇ ਨਹੀਂ ਆਇਆ ਜੀ। ਮਗਰੋਂ ਜਦੋਂ ਅਸੀਂ ਬੰਦ ਕਰ ਲਿਆ ਸੀ, ਉਦੋਂ ਜੇਈ ਸਾਹਿਬ ਆਏ ਸੀ ਇੱਥੇ। ਬਸ ਸਾਨੂੰ ਫਸਲਾਂ ਦਾ ਮੁਆਵਜ਼ਾ ਦਿੱਤਾ ਜਾਵੇ, ਸੂਆ ਸਾਡਾ ਵੱਡਾ ਕੀਤਾ ਜਾਵੇ, ਸੂਏ ਦੀ ਕਿਨਾਰੀ ਤਕੜੀ ਕੀਤੀ ਜਾਵੇ, ਅਸੀਂ ਦੁਬਾਰੇ ਖੁਸ਼ ਹੋ ਕੇ ਫਸਲਾਂ ਬੀਜਦੇ ਹੋ ਜਾਈਏ। ਅਸੀਂ ਤਾਂ ਫਿਰ ਇੱਕੋ ਹੀ ਮਤਾ ਜੀ, ਇੱਥੇ ਲਾ ਕੇ ਪਪੂਲਰ ਭਾਜਾਂਗੇ, ਆਪੇ ਹੋਈ ਜਾਣਗੇ ਜਿਹੜੇ ਹੋਣਗੇ ਜੀ। ਕਰਾਂਗੇ ਵੀ ਕੀ ਇੱਥੇ ਫਿਰ ਅਸੀਂ? ਹਾਂਜੀ, ਇੱਥੇ ਅਸੀਂ ਕੁਝ ਨਹੀਂ ਕਰ ਸਕਦੇ ਜੀ।
ਇਹ ਕਿਹੜਾ ਸੂਆ ਟੁੱਟਿਆ ਜੀ ਨਾ, ਇਹ ਪ੍ਰਸ਼ਾਸਨ ਦੀ ਨਲਾਇਕੀ ਕਾਰਨ ਹੀ ਟੁੱਟਿਆ ਅਸਲ। ਜਦੋਂ ਵੀ ਅਸੀਂ ਪ੍ਰਸ਼ਾਸਨ ਨੂੰ, ਮੇਰੇ ਖੇਤ ਚਾਰ ਵਾਰੀ ਸੂਆ ਟੁੱਟਿਆ ਹੋਇਆ ਪਹਿਲਾਂ। ਪ੍ਰਸ਼ਾਸਨ ਨੂੰ ਤਾਂ ਦੇਖਣਾ ਚਾਹੀਦਾ ਨਾ, ਮੰਤਰੀ ਤਾਂ ਆ ਕੇ ਦੇਖਦੇ ਨਹੀਂ ਹੁੰਦੇ। ਉਹਨਾਂ ਨੇ ਤਾਂ ਠੇਕੇ ਦੇ ਤੇ ਪ੍ਰਸ਼ਾਸਨ ਨੇ ਕਰਾਉਣਾ। ਪ੍ਰਸ਼ਾਸਨ ਦਾ ਪੂਰੇ ਜ਼ਿੰਮੇਵਾਰ ਆ। ਅਸੀਂ ਪ੍ਰਸ਼ਾਸਨ ਨੂੰ ਜਮਾਂ ਹਿੱਕ ਥੱਪੜ ਕੇ ਕਹਿਣਾ ਵੀ ਪ੍ਰਸ਼ਾਸਨ ਦੇ ਵਿੱਚ ਫੁੱਲ ਜ਼ਿੰਮੇਵਾਰ ਆ ਇਹ ਕੰਮ 'ਚ।
ਮਾਨਸਾ ਜ਼ਿਲ੍ਹੇ 'ਚ ਬਹੁਤ ਜਗ੍ਹਾ ਤੇ ਨਹਿਰਾਂ ਸੂਏ ਟੁੱਟੇ ਆ।
ਆ ਬੀਰੇ ਵਾਲਾ ਜੱਟਾਂ ਕੋਲੇ ਆ, ਜੋਧਪੁਰ ਪਾਖਰ ਕੋਲੇ ਆ, ਤਲਵੰਡੀ ਸਾਬੋ ਆਪਣੇ 'ਚ ਪੈਂਦਾ।
ਗੁਲਾਬਗੜ੍ਹ ਦਲੀਏ ਵਾਲੇ ਵੀ ਟੁੱਟੇ ਆ।
ਕਿਹੜਾ ਸੂਆ ਨਹੀਂ ਟੁੱਟਿਆ? ਪਹਿਲਾਂ ਇਹ ਸੂਏ ਖਾਲੀ ਚੱਲੀ ਜਾਂਦੇ ਸੀਗੇ, ਕਿੰਨੀਆਂ ਨਹਿਰਾਂ ਸਾਰੀਆਂ ਖਾਲੀ ਚੱਲਦੀਆਂ ਸੀ। ਠੀਕ ਹੈ, ਇੱਕੋ ਦਮ ਇੰਨਾ ਪਾਣੀ ਕਿੱਥੋਂ ਆ ਗਿਆ? ਇਹਨਾਂ ਨੂੰ ਪਹਿਲਾਂ ਸਰਕਾਰਾਂ ਨੂੰ ਪਤਾ ਨਹੀਂ ਸੀ ਵੀ ਬਾਰਿਸ਼ ਦਾ ਟਾਈਮ ਆਉਣ ਵਾਲਾ ਹੈ? ਡੈਮ ਭਰ ਭਰ ਰੱਖੇ ਇਹਨਾਂ ਨੇ। ਠੀਕ ਹੈ, ਹੁਣ ਉਹ ਡੈਮ ਦਾ ਬੰਨ੍ਹ ਗੇਟ ਟੁੱਟੇ, ਉਹ ਐਵੇਂ ਟੁੱਟ ਗਏ? ਮੁਆਵਜ਼ਾ ਤਾਂ ਭਰਾਵਾ ਇਹਨਾਂ ਨੇ ਸਰਕਾਰਾਂ ਨੇ ਨਾ ਤਾਂ ਦਿੱਤਾ, ਨਾ ਦੇਣਾ, ਪਰ ਅਸੀਂ ਫੇਰ ਵੀ ਉਮੀਦ ਰੱਖੀ ਬੈਠੇ ਹਾਂ ਜੀ ਕੀ ਇਹ ਦੇ ਦੇਣ। ਠੀਕ ਹੈ ਨਾ, ਅਸੀਂ ਮੁਆਵਜ਼ਾ ਤਾਂ ਮੰਗਦੇ ਹਾਂ, ਕਿੱਥੇ ਨਾ ਮੰਗਿਆ ਅਸੀਂ, 4 ਸਾਲ ਹੋ ਗਏ ਸਾਨੂੰ ਮੁਆਵਜ਼ਾ ਮੰਗਦੇ ਨੂੰ। ਬਾਈ, ਸਰਕਾਰਾਂ ਤੋਂ ਕੋਈ ਉਮੀਦ ਨਹੀਂ, ਬਸ ਹੁਣ ਸਾਡੀ ਤਾਂ ਪ੍ਰਮਾਤਮਾ ਅੱਗੇ ਅਰਦਾਸ ਹੈ, ਪ੍ਰਮਾਤਮਾ ਤੋਂ ਮੰਨਦੇ ਹਾਂ ਵੀ ਤੂੰ ਖੈਰ ਸੁੱਖ ਰੱਖੀਂ ਦਾਤਿਆ। ਇੱਥੇ ਸਰਕਾਰਾਂ ਕੋਈ ਸੁਣਨ ਵਾਲੀਆਂ ਨਹੀਂ ਸਾਡੀ।
rpd24tv ਦੇਖ ਰਹੇ ਹੋ ਤੁਸੀਂ, ਮੈਂ ਸੰਨੀ ਮਾਨ ਸਾਹਿਬ ਦਾ ਸਵਾਗਤ ਕਰਦਾ। ਅੱਜ ਮੈਂ ਖੜਾ ਮਾਨਸਾ ਜ਼ਿਲ੍ਹੇ ਦੇ ਪਿੰਡ ਰਾਏਪੁਰ ਵਿਖੇ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਪੰਜਾਬ ਦੇ ਵਿੱਚ ਜਿਹੜੇ ਹੜ੍ਹਾਂ ਦੇ ਕਾਰਨ ਹਾਲਾਤ ਬਦ ਤੋਂ ਬਦਤਰ ਬਣੇ ਹੋਏ ਆ। ਬਹੁਤ ਸਾਰਾ ਏਰੀਆ ਜਿਹੜਾ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਲਗਭਗ ਪੂਰਾ ਪੰਜਾਬ ਹੜ੍ਹਾਂ ਦੀ ਚਪੇਟ ਦੇ ਵਿੱਚ ਆਉਣ ਵਾਲਾ ਹੋ ਰਿਹਾ ਹੈ। ਤਾਂ ਇਸੇ ਤਰ੍ਹਾਂ ਹੀ ਇਸ ਪਿੰਡ ਰਾਏਪੁਰ ਦੇ ਵਿੱਚ ਵੀ ਜਿਹੜਾ ਸੂਏ ਦਾ ਬੰਨ੍ਹ ਟੁੱਟ ਗਿਆ ਸੀਗਾ। ਬੰਨ੍ਹ ਟੁੱਟਣ ਕਾਰਨ ਬਹੁਤ ਜ਼ਿਆਦਾ ਜਿਹੜਾ ਲਗਭਗ 100 ਦੇ ਕਰੀਬ ਏਕੜ ਦੀ ਜਿਹੜੀ ਫਸਲ ਬਰਬਾਦ ਹੋਈ ਹੈ। ਇੱਥੇ ਆਪਾਂ ਕਿਸਾਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਵੀ ਦੋ ਤਿੰਨ ਵਾਰ ਹੜ੍ਹਾਂ ਤੋਂ ਬਿਨਾਂ ਵੀ ਇਹ ਜਿਹੜਾ ਸੂਆ ਟੁੱਟ ਚੁੱਕਿਆ ਹੈਗਾ, ਤਾਂ ਕਿਤੇ ਨਾ ਕਿਤੇ ਸੂਏ ਦੀ ਬਣਤਰ, ਇਹ ਨਵਾਂ ਜਿਹੜਾ ਸੂਆ ਬਣਿਆ ਸੀ, ਫਿਰ ਵੀ ਦੋ ਤਿੰਨ ਵਾਰ ਟੁੱਟ ਚੁੱਕਿਆ ਪਿਛਲੇ ਸਾਲ ਦੇ ਵਿੱਚ ਵਿੱਚ। ਤਾਂ ਇਹਦੀ ਬਣਤਰ ਤੇ ਜਾਂ ਠੇਕੇਦਾਰਾਂ ਦੇ ਜਿਹੜੀ ਕਾਰਜਕਾਰੀ ਤੇ ਵੀ ਸਵਾਲ ਖੜ੍ਹਾ ਹੁੰਦਾ ਹੈ, ਸਰਕਾਰ ਦੇ ਕਾਰਜਕਾਰੀ ਤੇ ਵੀ ਸਵਾਲ ਖੜ੍ਹਾ ਹੁੰਦਾ ਕਿ ਨਵਾਂ ਸੂਆ ਬਣਨ ਦੇ ਬਾਵਜੂਦ ਵੀ ਇੰਨੇ ਵਾਰ ਕਿਵੇਂ ਟੁੱਟ ਗਿਆ, ਇਹ ਕਿਉਂ ਨਹੀਂ ਨਿਗਰਾਨੀ ਹੋਈ ਇਸ ਦੀ, ਕਿਹੋ ਜਿਹੀ ਜਿਹੜੀ ਮਟੀਰੀਅਲ ਦੇ ਨਾਲ ਇਹ ਬਣਾਇਆ ਗਿਆ। ਤਾਂ ਜਦੋਂ ਕਿ ਆਪਾਂ ਦੇਖਦੇ ਹਾਂ ਬਾਕੀ ਬਹੁਤ ਸਾਰੀਆਂ ਜਗ੍ਹਾਵਾਂ ਤੇ ਦੇਖਦੇ ਹਾਂ ਕਿ ਅੰਗਰੇਜ਼ਾਂ ਵੇਲੇ ਦੀਆਂ ਬਣੀਆਂ ਹੋਈਆਂ ਨਹਿਰਾਂ ਤੇ ਸੂਏ ਅਜੇ ਤੱਕ ਮਜ਼ਬੂਤੀ ਨਾਲ ਖੜ੍ਹੇ ਨੇ, ਪਰ ਅੱਜ ਕੀ ਹੈ, ਬਿਲਕੁਲ ਫੋਕਟ ਫੋਕਟ ਜਿਹੜਾ ਮਾਲ ਮਟੀਰੀਅਲ ਪਾ ਕੇ ਬਿਲਕੁਲ ਇੱਕ ਖਾਨਾ ਪੂਰਤੀ ਕੀਤੀ ਜਾਂਦੀ ਹੈ। ਤਾਂ ਇਸ ਚੀਜ਼ ਦਾ ਜਿਹੜਾ ਖਮਿਆਜਾ ਕਿਸਾਨਾਂ ਨੂੰ ਭੁਗਤਣਾ ਪੈਂਦਾ ਹੈ। ਤਿੰਨ ਵਾਰ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ ਪਿੰਡ ਰਾਏਪੁਰ ਦੇ ਕਿਸਾਨਾਂ ਦੀਆਂ। ਤਾਂ ਅੱਜ ਵੀ ਜਿਹੜਾ ਹੁਣ ਆਪਾਂ ਗੱਲਬਾਤ ਕਰਾਂਗੇ ਇੱਥੋਂ ਦੇ ਕਿਸਾਨਾਂ ਨਾਲ ਜਿਨ੍ਹਾਂ ਦੀ ਫਸਲ ਬਰਬਾਦ ਹੋਈ ਹੈ, ਉਹਨਾਂ ਦਾ ਕੀ ਕਹਿਣਾ ਹੈਗਾ। ਤਾਂ ਇਸ ਵਕਤ ਕਿਸਾਨ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦਾ ਰਕਬਾ ਇਹ ਪਾਣੀ ਦੀ ਮਾਰ ਦੇ ਹੇਠ ਆਇਆ। ਆਪਾਂ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਕਹਿਣਾ ਚਾਹੋਗੇ ਜਿਹੜਾ ਆਪਾਂ ਨੂੰ ਮਾਰ ਝੱਲਣੀ ਪੈ ਰਹੀ ਹੈ?
ਬਾਈ ਜੀ, ਅਸੀਂ ਪਹਿਲਾਂ ਤਾਂ ਇੱਥੇ ਨਰਮਾ ਬੀਜਿਆ ਸੀ। ਨਰਮਾ ਸਾਡਾ ਉਦੋਂ ਸੂਆ ਟੁੱਟ ਗਿਆ, ਉਦੋਂ ਮਰ ਗਿਆ। ਹੁਣ ਦੁਬਾਰੇ ਅਸੀਂ ਕਰਾਹ ਕਰੂ ਲਾ ਕੇ, ਰੇਗ ਰੂਗ ਚੱਕ ਕੇ ਹੁਣ ਜੀਰੀ ਲਾਈ ਹੈ, ਹੁਣ ਜੀਰੀ ਸਾਡੀ ਗਈ। ਹੁਣ ਇੱਥੇ ਨਾ ਤਾਂ ਕੋਈ ਮਿੱਟੀ ਮੁੱਟੀ ਪਾਈ ਹੈ ਜੀ ਕਿਨਾਰੇ ਤੇ ਸੂਏ ਦੇ, ਕੁਛ ਨਹੀਂ ਕਰਿਆ ਕਿਸੇ ਨੇ ਇੱਥੇ, ਸਾਡੇ ਕੋਲੇ ਕੋਈ ਨਹੀਂ ਆਇਆ।
ਪਹਿਲਾਂ ਕਿੰਨੀ ਵਾਰ ਟੁੱਟ ਚੁੱਕਿਆ ਜੀ?
ਦੋ ਵਾਰੀ ਟੁੱਟ ਗਿਆ ਜੀ ਪਹਿਲਾਂ ਇੱਥੇ।
ਉਸ ਤੋਂ ਬਾਅਦ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ?
ਨਹੀਂ, ਕੋਈ ਪ੍ਰਬੰਧ ਨਹੀਂ ਜੀ, ਸਾਰਾ ਸੂਆ ਹੀ ਖਿੰਡਦਾ ਇਹ ਸਾਡੇ ਠੱਡੇ ਤੇ ਆ ਕੇ ਜੀ ਇੱਥੇ।
ਹੁਣ ਕਿਹੜੇ ਕਿਹੜੇ ਦਿਨ ਜਿਹੜਾ ਟੁੱਟਿਆ ਹੈ ਹੁਣ?
ਹੁਣ ਇਹ ਪਰਸੋਂ ਦਾ ਟੁੱਟਿਆ ਜੀ।
ਅੱਛਾ।
ਹਾਂਜੀ, ਆਪਾਂ ਅੱਜ
ਇਹ ਜਿਹੜਾ ਆਪਣਾ ਇੱਥੇ ਮੀਂਹ ਆਉਣ ਕਰਕੇ ਟੁੱਟਿਆ ਜਾਂ ਪਿੱਛੋਂ ਕੋਈ ਪਾਣੀ ਜ਼ਿਆਦਾ ਆਉਣ ਕਰਕੇ?
ਪਾਣੀ ਵੱਧ ਆਉਣ ਕਰਕੇ ਜੀ, ਮੀਂਹ ਦਾ ਕੋਈ ਚੱਕਰ ਨਹੀਂ ਜੀ।
ਅੱਛਾ।
ਹਾਂਜੀ, ਪਿੱਛੋਂ ਪਾਣੀ ਆਉਂਦਾ ਜੀ, ਇਹਦੇ ਕਿਨਾਰੀ ਤੋਂ ਗਿੱਠ ਉੱਪਰ ਤਰਦਾ ਹੈ। ਗਿੱਠ ਉੱਪਰ ਤਰਨ ਕਰਕੇ ਬਸ ਸਾਰੇ ਅਸੀਂ ਦਿਨੇ ਤਾਂ ਰਾਖੀ ਰੱਖੀ, ਰਾਤ ਨੂੰ ਅਸੀਂ ਰਹਿ ਗਏ ਘੱਟ ਬੰਦੇ ਜੀ, ਬਸ ਰਾਤ ਨੂੰ ਟੁੱਟ ਗਿਆ ਜੀ ਫਿਰ।
ਕਿੰਨਾ ਕੁ ਰਕਬਾ ਇਸ ਮਾਰ ਦੇ ਹੇਠ ਆ ਗਿਆ ਜੀ ਫਿਰ?
ਇਹ ਜੀ 60-70 ਕਿੱਲੇ ਆ ਜੀ ਘੱਟੋ ਘੱਟ। 35-40 ਕਿੱਲੇ ਤਾਂ ਫੁੱਲ ਭਰੇ ਖੜ੍ਹੇ ਆ ਜੀ ਹੁਣ, ਤੇ ਮਾਰ 60-70 ਕਿੱਲਿਆਂ ਤੱਕ ਹੈ ਜੀ। ਹਾਂਜੀ, 4-4 ਫੁੱਟ, 5-5 ਫੁੱਟ ਪਾਣੀ ਖੜ੍ਹਾ ਜੀ ਸਾਰਿਆਂ 'ਚ।
ਜਦੋਂ ਟੁੱਟਿਆ ਫਿਰ ਪ੍ਰਸ਼ਾਸਨ ਨੇ ਸਾਥ ਦਿੱਤਾ ਕੋਈ?
ਨਹੀਂ, ਕੋਈ ਸਾਡੇ ਕੋਲੇ ਨਹੀਂ ਆਇਆ ਜੀ। ਮਗਰੋਂ ਜਦੋਂ ਅਸੀਂ ਬੰਦ ਕਰ ਲਿਆ ਸੀ, ਉਦੋਂ ਜੇਈ ਸਾਹਿਬ ਆਏ ਸੀ ਇੱਥੇ ਜੀ।
ਅੱਛਾ, ਕੋਈ ਉਹਨਾਂ ਨੇ ਆਪਣਾ ਸਾਧਨ, ਕੋਈ ਜੇਸੀਬੀ ਵਗੈਰਾ?
ਉਹਨਾਂ ਦਾ ਕੁਝ ਨਹੀਂ ਸੀ ਜੀ। ਸਾਡੇ ਨਾਲ ਸਰਪੰਚ ਜ਼ਰੂਰ ਲੱਗਿਆ ਜੀ, ਉਹਨਾਂ ਨੇ ਜੇਸੀਬੀ ਲਿਆਂਦੀ ਹੈ, ਉਹਨਾਂ ਨੇ ਬੰਦ ਕਰਵਾਇਆ ਸਾਡੇ ਨਾਲ ਜੀ।
ਅੱਛਾ, ਮਤਲਬ ਆਪ ਹੀ ਕੀਤਾ?
ਹਾਂਜੀ, ਹਾਂਜੀ, ਆਪ ਜੀ। ਇਕੱਠੇ ਹੋ ਕੇ ਖੇਤਾਂ ਵਾਲਿਆਂ ਨੇ ਅਸੀਂ ਆਪ ਬੰਦ ਕਰਿਆ ਜੀ।
ਇਹ ਸਾਰੀ ਝੋਨਾ ਸੀਗਾ?
ਹਾਂਜੀ, ਝੋਨਾ ਲਾਇਆ ਜੀ ਇੱਥੇ ਤਾਂ ਜੀ। ਬਾਕੀ ਨਰਮੇ ਦਾ ਵੀ ਬਹੁਤ ਨੁਕਸਾਨ ਹੋਇਆ ਜੀ ਪਰੇ। ਹਾਂਜੀ।
ਜਿਵੇਂ ਤੁਸੀਂ ਦੱਸ ਰਹੇ ਹੋ ਕਿ ਪਹਿਲਾਂ ਵੀ ਇੱਕ ਦੋ ਵਾਰ ਸੂਆ ਇਹ ਟੁੱਟ ਚੁੱਕਿਆ ਹੈ, ਤਾਂ ਪਿੰਡ ਵਾਸੀਆਂ ਨੇ ਕੋਈ ਪਹੁੰਚ ਕੀਤੀ, ਕੋਈ ਸ਼ਿਕਾਇਤ ਕੀਤੀ ਇਹਦੀ?
ਨਹੀਂ, ਇਹਦਾ ਕੁਝ ਨਹੀਂ ਕਰਿਆ ਜੀ, ਇਹ ਤਾਂ ਇਹਦੇ ਬਾਰੇ ਕੋਈ ਕਿਸੇ ਨੇ ਕਿਹਾ, ਚਾਹੇ ਛੋਟਾ ਹੈ ਜੀ ਸੂਆ ਇਹ।
ਇਹ ਪਾਣੀ ਨਹੀਂ ਚੱਲਦਾ ਜੀ, ਜਦੋਂ ਕੁਝ ਵੀ ਮੂਹਰੇ ਪੱਤੇ ਆ ਗਏ, ਕੋਈ ਦਰਖਤ ਆ ਗਿਆ, ਕੁਝ ਆ ਗਿਆ, ਉਹਦੀ ਚੜ੍ਹ ਜਾਂਦਾ ਜੀ, ਤਾਂ ਉਹ ਉਹਦੀ ਓਵਰ ਹੋ ਜਾਂਦਾ ਜੀ ਇਹ ਬਸ।
ਨਹੀਂ, ਜਿਵੇਂ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਸੂਆ ਹੈ, ਜਿਹੜੇ ਪੁਰਾਣੇ ਪਹਿਲਾਂ ਦੇ ਇੱਟਾਂ ਦੇ ਬਣੇ ਹੋਏ ਆ, ਕਾਫੀ ਮਜ਼ਬੂਤ ਨੇ, ਛੋਟੇ ਵੀ ਨੇ, ਉੱਥੇ ਤਾਂ ਉਹ ਟੁੱਟ ਨਹੀਂ ਰਹੇ।
ਠੀਕ ਹੈ ਜੀ। ਨਹੀਂ, ਹੈ ਤਾਂ ਮਜ਼ਬੂਤੀ ਵਾਲੇ ਵਾਸਤੇ ਤਾਂ ਨਹੀਂ ਕਹਿ ਸਕਦੇ ਅਸੀਂ, ਤੇ ਹੈ ਤਾਂ ਮਜ਼ਬੂਤ ਹੈ, ਪਰ ਹੈ ਛੋਟਾ ਹੈ ਜੀ, ਕਾਰਨ ਛੋਟੇ ਦਾ ਹੈ, ਇਹ ਓਵਰ ਹੋ ਕੇ ਟੁੱਟਦਾ ਜੀ।
ਅੱਛਾ।
ਹਾਂਜੀ, ਜਦੋਂ ਇਹਦੇ ਸੂਏ ਦੀ ਕਿਨਾਰੀ ਦੇ ਗਿੱਠ ਗਿੱਠ ਉੱਚਾ ਪਾਣੀ ਚੱਲਦਾ ਹੈ, ਉਹ ਫਿਰ ਵੱਟ ਪਾ ਕੇ ਅਸੀਂ ਕਿੰਨਾ ਕੁ ਚਿਰ ਰੋਕਾਂਗੇ, ਬਸ ਉਹ ਤੋਂ ਬਾਅਦ ਟੁੱਟ ਜਾਂਦਾ ਜੀ ਫਿਰ।
ਅੱਛਾ, ਕੀ ਕਹਿਣਾ ਚਾਹੁੰਦੇ ਹੁਣ ਪ੍ਰਸ਼ਾਸਨ ਨੂੰ, ਕੀ ਅਪੀਲ ਕਰਦੇ ਹੋ?
ਬਸ ਸਾਨੂੰ ਫਸਲਾਂ ਦਾ ਮੁਆਵਜ਼ਾ ਦਿੱਤਾ ਜਾਵੇ, ਸੂਆ ਸਾਡਾ ਵੱਡਾ ਕੀਤਾ ਜਾਵੇ, ਸੂਏ ਦੀ ਕਿਨਾਰੀ ਤਕੜੀ ਕੀਤੀ ਜਾਵੇ, ਅਸੀਂ ਦੁਬਾਰੇ ਖੁਸ਼ ਹੋ ਕੇ ਫਸਲਾਂ ਬੀਜਦੇ ਹੋ ਜਾਈਏ। ਨਹੀਂ ਅਸੀਂ ਵਾਹਣ ਛੱਡਣ ਨੂੰ ਤਿਆਰ ਹਾਂ ਇੱਥੋਂ। ਸਾਡਾ ਫਿਰ ਇੱਥੇ ਹੈ ਵੀ ਕੀ ਹੈ ਜੀ? ਅਸੀਂ ਤਾਂ ਫਿਰ ਇੱਕੋ ਹੀ ਮਤਾ ਜੀ, ਇੱਥੇ ਲਾ ਕੇ ਪਪੂਲਰ ਭਾਜਾਂਗੇ, ਆਪੇ ਹੋਈ ਜਾਣਗੇ ਜਿਹੜੇ ਹੋਣਗੇ ਜੀ, ਕਰਾਂਗੇ ਵੀ ਕੀ ਇੱਥੇ ਫਿਰ ਅਸੀਂ? ਹਾਂਜੀ, ਇੱਥੇ ਅਸੀਂ ਕੁਝ ਨਹੀਂ ਕਰ ਸਕਦੇ ਜੀ ਫਿਰ।
ਹੋਰ ਵੀ ਤੁਹਾਡੇ ਆਸ-ਪਾਸ ਦੇ ਪਿੰਡ ਇਹ ਮਤਲਬ ਇਹ ਹੜ੍ਹ ਦੀ ਮਾਰ ਦੇ ਹੇਠ ਆਏ ਹੈ?
ਹਾਂਜੀ, ਸਾਰੇ ਹੀ ਹੈ ਜੀ ਨੇੜੇ ਤੇੜੇ। ਪਿੱਛੇ ਤਰੀ ਗਿਆ ਜੀ ਸੂਆ, ਸਾਰੇ ਪਈ ਗਿਆ ਜੀ। ਤੁਰ ਤੱਕ ਆਪਣੇ ਨਾਗਲੇ ਦੇ ਪੁਲ ਤੋਂ ਗਾਹਾਂ ਤਾਂ ਸਾਰਾ ਹੀ ਗਿੱਠ ਗਿੱਠ ਪਈ ਜਾਂਦਾ ਜੀ, ਸਾਰੇ ਸੂਆ ਤਰੀ ਜਾਂਦਾ ਜੀ। ਸਾਰੇ ਲੋਕ ਰਾਤਾਂ ਨੂੰ ਵੀ ਦਿਨੇ ਵੀ ਸੂਏ ਤੇ ਹੀ ਰਹੇ ਆ। ਅਸੀਂ ਵੀ ਸੂਏ ਤੇ ਸੀ ਕੋਲੇ ਜੀ, ਤਰਦੇ ਤਰਦੇ ਸਾਡੇ ਹੱਥਾਂ ਚੋਂ ਨਿਕਲ ਗਿਆ ਜੀ ਬਸ। ਹਾਂਜੀ।
ਹੁਣ ਜਿਵੇਂ ਇਹਦਾ ਪਾਣੀ ਘੱਟ ਆ ਰਿਹਾ, ਪਿੱਛੋਂ ਬੰਦ ਕਰਵਾਇਆ ਹੋਇਆ ਜਾਂ ਕੋਈ ਪਿੱਛੇ ਟੁੱਟਣ ਕਰਕੇ ਘਟਿਆ?
ਹੁਣ ਇਹਦੇ ਬਾਰੇ ਨਹੀਂ ਕੁਛ ਕਹਿੰਦੇ, ਕੁਛ ਤਾਂ ਕਹਿੰਦੇ ਟੁੱਟਿਆ ਜੀ, ਕੁਛ ਕਹਿੰਦੇ ਬੰਦ ਹੈ ਜੀ, ਇਹਦੇ ਬਾਰੇ ਐਂ ਕਹਿੰਦੇ। ਹਾਂਜੀ, ਇਹਦੇ ਬਾਰੇ ਐਂ ਕਹਿੰਦੇ ਜੀ। ਹਾਂਜੀ।
ਹਾਂਜੀ, ਤੁਹਾਡਾ ਵੀ ਜਿਹੜਾ ਰਕਬਾ ਹੈ ਇਸ ਮਾਰ ਦੇ ਹੇਠ ਆਇਆ?
ਹਾਂਜੀ।
ਕਿੰਨਾ ਕੁ ਹੈ?
ਸਾਡੇ ਜੀ 5 ਕਿੱਲੇ ਆਏ ਜੀ।
ਤੁਸੀਂ ਕੀ ਮੰਗ ਰੱਖਦੇ ਹੋ ਇਹ ਸੂਏ ਨੂੰ ਲੈ ਕੇ ਜਾਂ ਮੁਆਵਜ਼ੇ ਨੂੰ ਲੈ ਕੇ?
ਸਾਨੂੰ ਸਾਡੀ ਫਸਲ ਦਾ ਜੀ ਮੁਆਵਜ਼ਾ ਦਿੱਤਾ ਜਾਵੇ ਜੀ, ਤੇ ਇਹ ਸੂਏ ਦੇ ਚਾਰ ਚਾਰ ਰਦੇ ਲਾਏ ਜਾਣ ਜੀ, ਜੋ ਕਿ ਦੁਬਾਰਾ ਤੋਂ ਅੱਗੇ ਤੋਂ ਨਾ ਟੁੱਟੇ ਇਹ।
ਮਿੱਟੀ ਵੀ ਲਾਈ ਜਾਵੇ।
ਮਿੱਟੀ ਲਾਈ ਜਾਵੇ ਨਾਲ ਇਹਦੇ।
ਤਾਂ ਤੁਹਾਨੂੰ ਕੀ ਲੱਗਦਾ ਵੀ ਜੇ ਇਹ ਆਪਾਂ ਸਰਕਾਰਾਂ ਤੋਂ ਮੰਗ ਰੱਖੀ ਹੈ, ਤਾਂ ਆਪਣੇ ਪਿੰਡ ਵੱਲੋਂ ਆਪਾਂ ਕੀ ਕਰ ਸਕਦੇ ਹਾਂ ਇਸ ਜਿਹੜੀ ਆਪਾਂ ਆਫਤ ਤੋਂ ਬਚਣ ਲਈ? ਆਪਣੇ ਪਿੰਡ ਵਾਸੀਆਂ ਦਾ ਕੀ ਫਰਜ਼ ਹੈ ਤੁਹਾਡੇ ਮੁਤਾਬਿਕ?
ਪਿੰਡ ਵਾਸੀ ਤਾਂ ਠੱਡੇ ਤੇ ਆ ਗਏ ਜੀ, ਸਾਡੇ ਨਾਲ ਕੋਈ ਇੱਥੇ ਤਾਂ ਕੌਣ ਆਉਂਦਾ ਜੀ ਸਾਡੇ ਤੇ, ਸਾਡੇ ਖੇਤਾਂ 'ਚ? ਜੇ ਤਾਂ ਪਿੰਡ ਦੇ ਕੋਈ ਵਿਚਾਲੇ ਹੋਵੇ ਕੰਮ, ਫਿਰ ਤਾਂ ਸਾਰਿਆਂ ਦਾ ਸਾਂਝਾ ਜੀ। ਅਸੀਂ ਠੱਡੇ ਤੇ ਆ ਗਏ, ਊਂ ਠੀਕ ਹੈ ਵੀ ਸਾਡੇ ਨਾਲ ਪਿੰਡ ਵਾਲੇ ਬੰਦ ਕਰਾ ਗਏ ਜੀ। ਰਦੇ ਲੱਗ ਜਾਣ, ਭਾਂਡਾ ਭਰੀ ਜਾਵੇ, ਰਾਤ ਟੱਪ ਜੇ, ਦਿਨੇ ਅਸੀਂ ਸਾਂਭ ਲਿਆ ਕਰੀਏ, ਨਾਲਾਂ ਨੂਲਾਂ ਖੁਲ੍ਹਾਈਆਂ ਜਾਂਦੀਆਂ ਜੀ। ਮੁਲਾਜ਼ਮ ਅਫਸਰ ਸੱਦੀਏ ਉਹਨਾਂ ਦੇ ਆਪਾਂ, ਜੇਈ ਵਗੈਰਾ ਆਪੇ ਖੁਲ੍ਹਾਉਣਗੇ ਜੀ।
ਇੱਕ ਹੋਰ ਕਿਸਾਨ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਜਿਹੜਾ ਸੂਆ ਟੁੱਟਿਆ ਤੇ ਫਸਲਾਂ ਬਰਬਾਦ ਹੋਈਆਂ?
ਇਹ ਕਿਹੜਾ ਸੂਆ ਟੁੱਟਿਆ ਜੀ ਨਾ, ਇਹ ਪ੍ਰਸ਼ਾਸਨ ਦੀ ਨਲਾਇਕੀ ਕਾਰਨ ਹੀ ਟੁੱਟਿਆ ਅਸਲ। ਜਦੋਂ ਵੀ ਅਸੀਂ ਪ੍ਰਸ਼ਾਸਨ ਨੂੰ, ਮੇਰੇ ਖੇਤ ਚਾਰ ਵਾਰੀ ਸੂਆ ਟੁੱਟਿਆ ਹੋਇਆ ਪਹਿਲਾਂ, ਮੈਂ ਵੀਡੀਓ ਵੀ ਪਾਈਆਂ, ਪ੍ਰਸ਼ਾਸਨ ਨੂੰ ਵੀ ਮੈਂ ਬਥੇਰਾ ਜ਼ੋਰ ਲਾਇਆ, ਐਸਡੀਐਮ ਸਾਹਿਬ ਦੇ ਦਫ਼ਤਰ ਵੀ ਗਏ ਹਾਂ ਅਸੀਂ, ਐਸਡੀਐਮ ਸਾਹਿਬ ਨੂੰ ਚਿੱਠੀਆਂ ਵੀ ਲਿਖੀਆਂ ਵੀ ਇੱਥੇ ਸਾਡਾ ਜਿਹੜਾ ਪਿੰਡ ਹੈ ਨਾ, ਇਹ ਥੋੜਾ ਨੀਵਾਂ ਥਾਂ, ਇੱਥੇ ਸੂਆ ਹੈ ਕਿਹੜਾ ਗਾਹਾਂ ਟਾਂਡੀਆਂ ਥੋੜਾ ਉੱਚਾ ਹੈ ਸਾਡੇ ਪਿੰਡ ਨਾਲੋਂ।
ਅੱਛਾ।
ਰਾਪਰ ਪਿੰਡ ਨਾਲੋਂ ਟਾਂਡੀਆਂ ਉੱਚਾ ਹੈ, ਉੱਥੇ ਲਿਫਟ ਨਾਲ ਪਾਣੀ ਚੱਕਿਆ ਜਾਂਦਾ।
ਅੱਛਾ।
ਜਦੋਂ ਉੱਥੇ ਲਿਫਟ ਨਾਲ ਪਾਣੀ ਚੱਕਿਆ ਜਾਂਦਾ, ਇੱਥੇ ਸੂਆ ਨੀਵਾਂ ਬਣਾਉਣ ਦਾ ਕੀ ਕਾਰਨ ਹੋਇਆ? ਇਹਨੂੰ ਢਲਾਣ ਦੇਣੀ ਸੀ, ਹਿਸਾਬ ਨਾਲ ਦੇਣੀ ਸੀ, ਇੰਚਾਂ ਦੇ ਹਿਸਾਬ ਨਾਲ ਦੇਣੀ ਸੀ। ਇੱਥੇ ਰਾਪਰ ਪਿੰਡ ਦਾ ਜਿਹੜਾ ਪਿੰਡ 'ਚ ਵੜਨ ਸਾਰ ਤਲਵੰਡੀ ਵਾਲਾ ਪੁਲ ਆ, ਉੱਥੋਂ ਇਹਨਾਂ ਨੇ ਢਲਾਣ ਚੱਕ ਲਾਤੀ। 1.5 ਇੰਚ ਦੀ ਢਲਾਣ ਦੇ ਕੇ ਇਹਨਾਂ ਨੇ ਫੇਰ ਆ ਕੇ ਪੇਰੋਂ ਦੇ ਪੁਲ ਤੋਂ ਫੇਰ ਉੱਚਾ ਚੱਕਤਾ, ਉੱਥੇ ਡੋਬ ਪੈ ਗਈ। ਫੇਰ ਇਹਨਾਂ ਨੇ ਨਾਗਲੇ ਦੇ ਪੁਲ ਤੋਂ ਢਲਾਣ ਦੇਤੀ ਇੱਕੋ ਲਗਤ, ਨੀਵਾਂ ਤਾਰਤਾ ਸੂਆ। ਫਿਰ ਉਛਲਣਾ ਤਾਂ ਆਖਰ ਨੂੰ ਹੈਗੀ ਆ ਨਾ, ਗਾਹਾਂ ਵਾਲਾ ਤਾਂ ਉੱਚਾ ਪਿੰਡ, ਇਹ ਨੀਵਾਂ ਪਿੰਡ ਹੈ, ਫਿਰ ਇਹ ਉਛਲਣਾ। ਉਦੋਂ ਪ੍ਰਸ਼ਾਸਨ ਨੂੰ ਅਸੀਂ ਇੰਨੀ ਅਪੀਲ ਕੀਤੀ ਜੀ, ਉੱਚਾ ਬਣਾ ਕੇ ਲੈ ਕੇ ਜਾਓ ਇਹਨੂੰ, ਕਿਉਂ ਨਹੀਂ ਬਣਾਇਆ? ਪੂਰਾ ਕਿਉਂ ਨਹੀਂ ਕੀਤਾ ਇਹਨੂੰ? ਫੇਰ ਅਸੀਂ ਜਿਹੜੀ ਉਹ ਸਾਈਡ ਆ, ਉਹ ਸਾਈਡ 24-25 ਫੁੱਟ ਦੀ ਪਰੜੀ ਆ। ਉਧਰ ਤਾਂ ਉਹਨਾਂ ਨੇ ਮਿੱਟੀ ਨਾਲ ਲਾਈ ਹੋਈ ਹੈ, ਦੇਖੋ ਬੰਨਿਆ ਹੋਇਆ ਸਾਰਾ। ਇੱਧਰਲੀ ਸਾਈਡ ਜਮਾ ਕਿਨਾਰੀ ਹੈ, ਕਿਨਾਰੀ ਹੈ ਕਿਹੜੀ, ਇੱਧਰ ਨੰਗੀ ਹੈ।
ਮਿੱਟੀ ਵੀ ਨਹੀਂ ਲਾ ਕੇ ਗਿਆ ਜੀ ਠੇਕੇਦਾਰ ਵੀ ਇਹਦੇ ਕਿਨਾਰੇ ਤੇ ਇੱਧਰਲੀ ਸਾਈਡ, ਉਧਰ ਤਾਂ ਪਰੇ ਤਾਂ ਮਿੱਟੀ ਹੈਗੀ ਹੈ ਜੀ, ਇੱਧਰ ਮਿੱਟੀ ਵੀ ਨਹੀਂ ਲਾ ਕੇ ਗਏ ਜੀ, ਬਣਾ ਕੇ ਉਵੇਂ ਜਿਵੇਂ ਛੱਡ ਗਏ।
ਅੱਛਾ ਜੀ।
ਹਾਂਜੀ, ਉਵੇਂ ਜਿਵੇਂ ਅਸੀਂ ਆਪ ਮਾੜੀ ਮੋਟੀ ਮਿੱਟੀ ਲਾਈ ਹੈ। ਹੁਣ ਮੀਂਹ ਪੈਂਦੇ 'ਚ ਕਿੰਨੀ ਕੁ ਮਿੱਟੀ ਲੱਗੂ, ਦਲਦਲ ਹੋ ਗਈ ਜੀ, ਮਿੱਟੀ ਹੈ ਨਹੀਂ, ਪੋਲੀ ਹੈ ਮਿੱਟੀ।
ਜੀ ਜੀ।
ਹਾਂਜੀ, ਮੌਕੇ ਤੇ ਮਿੱਟੀ ਚੱਕੀ ਨਹੀਂ ਗਈ ਸਾਥੋਂ।
ਅੱਛਾ ਜੀ।
ਹਾਂਜੀ।
ਜਿਹੜਾ ਤੁਸੀਂ ਕਹਿੰਦੇ ਕਿ ਪਹਿਲਾਂ ਵੀ ਸੂਆ ਟੁੱਟਿਆ ਤੁਹਾਡੇ, ਉਦੋਂ ਤੁਹਾਡੀ ਕਿੰਨੀ ਫਸਲ ਖਰਾਬ ਹੋਈ?
ਹਾਂਜੀ, ਸਾਡਾ ਉਹ ਨਾ 30-40 ਕਿੱਲੇ ਅੰਡਰ ਆਉਂਦੇ ਹੈਗੇ, ਉਧਰੋਂ ਸੜਕ ਆ ਜਾਂਦੀ ਹੈ, ਇੱਧਰੋਂ ਪਿੰਡ ਆ ਜਾਂਦਾ। ਉਹ ਸਾਡੇ 30-40 ਕਿੱਲੇ ਤਿੰਨ ਵਾਰੀ ਲਗਾਤਾਰ ਇੱਕੇ ਸਾਲ ਵਿੱਚ, 1.5 ਸਾਲ ਦੇ ਵਿੱਚ ਤਿੰਨ ਵਾਰੀ, ਮਤਲਬ ਕਿ ਇੱਕ ਸੀਜ਼ਨ ਦੀਆਂ, ਇੱਕ ਸਾਲ ਦੀਆਂ ਫਸਲਾਂ ਤਾਂ ਪੂਰੀਆਂ ਨੁਕਸਾਨੀਆਂ ਗਈਆਂ। ਸਾਡੀਆਂ ਵੀਡੀਓ ਵੀ ਪਈਆਂ, YouTube ਤੇ ਵੀ ਪਈਆਂ ਹੋਈਆਂ, ਜਾ ਕੇ ਕੋਈ ਵੀ ਸਰਚ ਮਾਰ ਸਕਦਾ ਹੈ। ਜੇ ਅਸੀਂ ਇੱਕ ਡੱਕਾ ਰੁਪਈਆ ਨਹੀਂ ਮਿਲਿਆ ਬਾਈ, ਇੱਕ ਡੱਕਾ।
ਮੁਆਵਜ਼ਾ ਮਿਲਿਆ ਕੋਈ ਉਸ ਟਾਈਮ?
ਸਾਨੂੰ ਅੱਜ ਉਹ ਸੂਆ ਟੁੱਟੇ ਨੂੰ 23 ਚ ਟੁੱਟਿਆ ਸੀ, 23-24 ਚ ਟੁੱਟਿਆ ਫਿਰ, ਠੀਕ ਹੈ, ਸਾਨੂੰ 1 ਰੁਪਈਆ ਨਹੀਂ ਮਿਲਿਆ, ਕਿਤੇ ਵੀ ਨਹੀਂ ਮਿਲਿਆ। ਉੱਥੇ ਤਾਂ ਪਹਿਲਾਂ ਵੀ ਟੁੱਟਦਾ ਰਿਹਾ, 20 ਚ ਵੀ ਟੁੱਟਿਆ, 21 ਚ ਵੀ ਟੁੱਟਿਆ, ਆਏ ਸਾਲ ਹੀ ਟੁੱਟਦਾ ਸੀ ਸਾਡੇ ਤਾਂ ਉੱਥੇ।
ਕੋਈ ਸ਼ਿਕਾਇਤ ਕੀਤੀ ਤੁਸੀਂ ਕੋਈ, ਜਾਂ ਪਹੁੰਚ ਕੋਈ ਠੇਕੇਦਾਰ ਨਾਲ ਕੋਈ ਗੱਲਬਾਤ ਹੋਈ ਹੋਵੇ?
ਅਸੀਂ ਠੇਕੇਦਾਰ ਨੂੰ ਹੁਣ ਤਾਂ ਨਹੀਂ ਠੇਕੇਦਾਰ ਨਾਲ ਕੋਈ ਪਹੁੰਚ ਕੀਤੀ। ਜਿਸ ਦਾ ਟਾਈਮ ਬਣਦਾ ਸੀ ਉਦੋਂ ਅਸੀਂ ਬਹੁਤ ਮਿੰਨਤ ਕੱਢੀ ਵੀ ਵੀਰ ਬਣਿਆ, ਸਾਡੇ ਖੇਤੋਂ ਮਿੱਟੀ ਚੱਕ ਲੈ, ਚਾਹੇ ਆਹ ਕਿਹੜੀ ਮਿੱਟੀ ਪਾਉਣਾ ਨਾ ਬਾਹਰੋਂ ਨਾ ਲਿਆ, ਸਾਡੇ ਚੱਕ ਲਾ, ਤੈਨੂੰ ਉਹੀ ਢਵਾਈ ਨਾ ਪਊ, ਸਾਡਾ ਇੱਧਰਲੀ ਵੀ ਪਰੜੀ ਉੱਚੀ ਰੱਖੀ ਤੇ ਪਰਲੀ ਵੀ, ਪਰੜੀਆਂ ਉੱਚੀਆਂ ਰੱਖੀ। ਪਰ ਠੇਕੇਦਾਰ ਕੋਈ ਨਹੀਂ ਮੰਨਿਆ ਸਾਨੂੰ। ਠੇਕੇਦਾਰ ਦੀ ਬਹੁਤ ਨਲਾਇਕੀ ਹੈ ਇਹ ਕੰਮ 'ਚ, ਜਿਹੜਾ ਇਹ ਨੀਵਾਂ ਕਰਕੇ ਗਿਆ, ਕੋਈ ਐਕਸ਼ਨ ਨਹੀਂ ਲੈਤਾ ਗਿਆ ਕੋਈ ਵੀ।
ਹੁਣ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਹੁਣ ਵੀ ਦੁਬਾਰਾ ਫੇਰ ਜਿਹੜਾ ਆਪਾਂ ਨੂੰ ਇਹ ਮਾਰ ਪੈ ਗਈ?
ਅਸੀਂ ਤਾਂ ਬਸ, ਸਾਡੀ ਤਾਂ ਗੁਜ਼ਾਰਿਸ਼ ਹੈ ਭਾਈ ਹੁਣ, ਠੀਕ ਹੈ ਨਾ, ਅਸੀਂ ਤਾਂ ਇਹੀ ਕਹਿਣੇ ਆ ਵੀ ਪ੍ਰਸ਼ਾਸਨ ਨੂੰ ਵੀ ਅਸੀਂ ਕੋਲੋਂ ਪੈਸੇ ਲਾ ਕੇ ਵੀ ਅਸੀਂ ਤਿਆਰ ਹਾਂ ਵੀ ਚੁਕਾ ਮਿੱਟੀ ਚੱਕਣ ਨੂੰ, ਵੀ ਸਾਨੂੰ ਲੰਘਣ ਨੂੰ ਥਾਂ ਤਾਂ ਹੋਵੇ, ਫਿਰ ਅਸੀਂ ਪਰਲੀ ਤੇ ਲਿਆਵਾਂਗੇ ਮਿੱਟੀ ਕਿੱਥੋਂ ਲੈ ਕੇ? ਸਾਡੇ ਲੰਘਣ ਨੂੰ ਤਾਂ ਥਾਂ ਨਹੀਂ ਇੱਥੇ। ਹੈਂ, ਦਰਖਤ ਲਾ ਰੱਖਿਆ, ਲੈ ਦਰਖਤ ਹੈਗੇ, ਤੁਸੀਂ ਦਿਖਾਓ, ਆਹ ਦਰਖਤ ਹੈ ਸਾਰੇ, ਕਿੱਥੋਂ ਲੈ ਕੇ ਮਿੱਟੀ ਪਾ ਗਏ? ਟਰੈਕਟਰ ਨਹੀਂ ਟੱਪਦਾ, ਲੈਣ ਨਹੀਂ ਦੇਣ ਨਹੀਂ। ਕਾਹਦੇ ਨਾਲ ਮਿੱਟੀ ਪਾ ਗਏ ਇੱਥੇ? ਪਰਲੇ ਪਾਸੋਂ ਚੱਕਣ ਨਹੀਂ ਦਿੰਦੇ ਮਿੱਟੀ ਸਾਨੂੰ। ਹੈਂ, ਪਰਲੇ ਪਾਸੋਂ JCB ਇੱਧਰ ਨਹੀਂ ਸਿੱਟਦੀ। ਇਹ ਤਾਂ ਪ੍ਰਸ਼ਾਸਨ ਕਰ ਸਕਦਾ। ਠੀਕ ਹੈ, ਇਹ ਪ੍ਰਸ਼ਾਸਨ, ਅਸੀਂ ਜ਼ਮੀਨ ਚੋਂ ਮਿੱਟੀ ਚੁਕਾਉਣੇ ਆ, ਲੈ ਪਵਾਉਣ ਸਾਡੇ ਨਾਲ ਆ ਕੇ, ਅਸੀਂ ਪਾਉਣ।
ਕਿਉਂਕਿ ਬਾਰਿਸ਼ ਤਾਂ ਅਜੇ ਵੀ ਨਹੀਂ ਨਾ ਰੁਕੀ। ਹੁਣ ਜਿਵੇਂ ਕਿ ਆਪਾਂ ਦੇਖ ਰਹੇ ਹਾਂ ਮੌਸਮ ਅੱਜ ਵੀ ਖਰਾਬ ਲੱਗ ਰਿਹਾ, ਤਾਂ ਇਹਦਾ ਕੀ ਭਰੋਸਾ ਹੈ, ਦੁਬਾਰਾ ਵੀ ਟੁੱਟ ਸਕਦਾ?
ਦੁਬਾਰੇ ਆ ਗਿਆ ਜੀ, ਉਹਦੀ ਬਸ ਟੁੱਟ ਜਾਣਾ ਜੀ। ਇਹਨੇ ਹੁਣ ਟੁੱਟੂ, ਪਾਣੀ ਇਹ 'ਚ ਪੈਂਦੇ ਨਹੀਂ, ਸੂਏ 'ਚ ਭਾਂਡਾ ਛੋਟਾ ਹੈ ਜੀ। ਪਹਿਲਾਂ ਵਾਲਾ ਸੂਆ ਸੀ, ਜੇ ਰਾਤ ਨੂੰ ਦਰਖਤ ਡਿੱਗ ਪੈਂਦਾ ਜੀ, ਸਾਰੀ ਰਾਤ ਸੂਏ ਦੇ ਵਿੱਚ ਪਾਣੀ ਖੜ੍ਹੀ ਜਾਂਦਾ ਜੀ, ਜਮ੍ਹਾਂ ਹੋ ਜਾਂਦਾ, ਤੜਕੇ ਆ ਕੇ ਅਸੀਂ ਸਾਂਭ ਲੈਂਦੇ, ਦਰਖਤ ਚੱਕਿਆ ਜਾਂਦਾ ਜੀ। ਹੁਣ ਇਹਦਾ ਤਾਂ ਜੇ ਇੱਕ 15 ਮਿੰਟ ਬੰਦ ਹੋ ਗਏ, ਸੂਆ ਨਾਲ ਦੀ ਨਾਲ ਖਿੰਡ ਜਾਂਦਾ ਜੀ ਬਸ। ਜੀ। ਹਾਂਜੀ, ਭਾਂਡਾ ਛੋਟਾ ਹੈ, 5 ਮਿੰਟ।
ਆਕਾਰ ਵੱਡਾ ਸੀ ਨਾ?
ਹਾਂਜੀ, ਪਹਿਲਾਂ ਵੱਡਾ ਸੀ ਸੂਆ ਜੀ, ਹੁਣ ਛੋਟਾ ਹੈ।
ਫੁੱਟ ਸੀ, ਹੁਣ 11 ਫੁੱਟ ਰਹਿ ਗਿਆ। ਪਹਿਲਾਂ 15 ਫੁੱਟ ਸੀ, ਹੁਣ 11 ਫੁੱਟ ਦਾ। 4 ਫੁੱਟ ਇਹਦਾ ਆਕਾਰ ਛੋਟਾ ਹੋ ਗਿਆ। 15 ਤੇ ਹੁਣ 14, 11 ਹੈ, ਪਹਿਲਾਂ 15 ਸੀ। ਹੁਣ ਦੱਸੋ ਵੀ ਕਿਹੜਾ 4 ਫੁੱਟ ਦਾ ਘਟ ਗਿਆ ਗੈਪ, ਉਹ ਤਾਹਾਂ ਨੂੰ ਉਛਲੂਗਾ ਨਾ, ਕਿਹੜਾ ਸਾਈਡ ਤੇ ਫੈਲਣਾ ਸੀ।
ਜਾਂ ਤਾਂ ਇਹਦੇ ਉੱਤੇ ਪੰਜ
ਹੈਂ, ਜਾਂ ਤਾਂ ਇਹਦੇ ਰਦੇ ਲੱਗਣੇ ਚਾਹੀਦੇ ਆ, ਜਾਂ ਇਹਦੇ ਲਾਮਾਂ ਸ਼ੈੱਡਾਂ ਪੂਰੀਆਂ ਬੰਨ੍ਹਣੀਆਂ ਚਾਹੀਦੀਆਂ।
ਅੰਦਾਜ਼ਾ ਹੈ ਕੋਈ ਵੀ ਕਿੰਨੇ ਕੁ ਏਰੀਆ ਦਾ ਹੋਊਗਾ ਜਿਹੜਾ ਨਵਾਂ ਬਣਿਆ, ਕਿੰਨੇ ਕਿਲੋਮੀਟਰ ਦੇ ਏਰੀਆ 'ਚ ਹੋ ਸਕਦਾ ਕਿ ਜਾਂ ਕਿਹੜੇ ਪਿੰਡ ਤੋਂ ਲੈ ਕੇ ਕਿੱਥੇ ਤੱਕ?
ਇਹ ਬਣਿਆ ਜੀ ਆਪਣਾ ਭਿੱਖੀ ਬ੍ਰਾਂਚ, ਇਹ ਮੂਸਾ ਬ੍ਰਾਂਚ ਵੱਜਦੀ ਹੈ। ਇਹ ਪਹਿਲਾਂ ਗਾਗੋਵਾਲ ਤੱਕ ਬਣਿਆ ਸੀ, ਗਾਗੋਵਾਲ ਤੋਂ ਹੁਣ ਟਾਂਡੀਆਂ ਤੱਕ ਬਣਿਆ ਹੋਇਆ।
ਇਹ ਗਾਗੋਵਾਲ ਵੀ ਇਹੀ ਆਕਾਰ ਹੈ ਜਾਂ ਉੱਥੇ ਥੋੜ੍ਹਾ ਚੌੜਾ ਹੈ?
ਨਾ ਨਾ, ਪਿੱਛੋਂ ਚੌੜਾ ਹੈ ਸੂਆ, ਬਹੁਤ ਚੌੜਾ ਪਿੱਛੋਂ। ਜਿਵੇਂ ਜਿਵੇਂ ਮੋਘੇ ਆਉਂਦੇ ਆ, ਉਵੇਂ ਉਵੇਂ ਇਹਨਾਂ ਨੇ ਆਕਾਰ ਘਟਾਉਂਦੇ ਗਏ ਆ। ਠੀਕ ਹੈ, ਇੱਥੇ ਸਾਡੇ ਪਿੱਛੇ ਦੋ ਇਕੱਠੀਆਂ ਜੌੜੀਆਂ ਨਾਲਾਂ ਆਉਂਦੀਆਂ, ਉੱਥੇ ਆ ਕੇ ਇਹਨਾਂ ਨੇ 1.5 ਫੁੱਟ ਦਾ ਆਕਾਰ ਘਟਾਤਾ।
ਅੱਛਾ।
ਹਾਂ, ਉੱਥੇ 13 ਫੁੱਟ ਹੈਗਾ, ਜਾ ਕੇ ਮਿਣਿਆ ਜਾਵੇ। ਇਦੂੰ ਬਾਅਦ ਇਹਨਾਂ ਨੇ 11 ਕਰਤਾ। ਆਹ ਨਾਗਲੇ ਵਾਲੇ ਪੁਲ ਤੋਂ ਤਾਂ ਮੈਨੂੰ ਲੱਗਦਾ ਇਹ 9 ਫੁੱਟ ਹੀ ਨਾ ਰਹਿ ਗਿਆ ਬਈ। ਛਾਲ ਮਾਰ ਕੇ ਟੱਪ ਜੂ ਪਰਲੇ ਪਾਸੇ ਬੰਦਾ। ਕਿੱਡੀ ਕਾ, ਹੁਣ ਤੁਸੀਂ ਆਪ ਹੀ ਦੇਖ ਲਓ, ਆਹ ਛਾਲ ਮਾਰ ਕੇ ਟੱਪ ਜਾਂਦਾ ਮੈਂ ਤੁਹਾਡੇ ਸਾਹਮਣੇ।
ਇਹ ਕੀਤਾ ਤਾਂ ਇਹ ਸੀ, ਚਲੋ ਵੀ ਪਿੱਛੇ ਟੇਲ ਤੇ ਪਾਣੀ ਪਹੁੰਚ ਜੂਗਾ, ਪਰ ਉਸ ਤਰ੍ਹਾਂ ਦੇ ਪ੍ਰਬੰਧ ਨਹੀਂ ਕੀਤੇ ਗਏ।
ਜੇ ਇਹਨੂੰ ਉੱਚਾ ਕਰਕੇ ਲੈ ਜਾਂਦੇ, ਫੇਰ ਤਾਂ ਗਾਹਾਂ ਟੇਲ ਤੇ ਪਾਣੀ ਪਹੁੰਚਦਾ।
ਬਸ ਇਹੀ ਹੈ ਜੀ, ਹੁਣ ਤਾਂ ਇਹਦੇ ਉੱਤੇ
ਹੈਂ, ਗਾਹਾਂ ਵਾਲੇ ਪਿੰਡ ਉੱਚੇ ਆ, ਇਹ ਨੀਵਾਂ ਹੈ, ਫਿਰ ਇਹ ਤਾਂ ਇੱਥੇ ਹੀ ਉਛਲੂਗਾ, ਗਾਹਾਂ ਕਿੱਥੇ ਜਾਊ ਪਾਣੀ?
ਚਾਰ ਚਾਰ ਰਦੇ ਲੱਗ ਜਾਣ, ਵਾਧੂ ਆ ਜੀ ਬਸ।
ਇਹਦਾ ਚਾਰ ਚਾਰ ਰਦੇ ਲੱਗਣੇ ਚਾਹੀਦੇ ਆ ਜਾਂ ਡੌਲੇ ਬਣਨੇ ਚਾਹੀਦੇ ਆ ਇਹਨਾਂ ਦੇ ਸ਼ੈੱਡਾਂ ਤੇ ਮਿੱਟੀ ਦੇ। ਤਕੜੇ ਡੌਲੇ ਬਣਨ, ਫੇਰ ਕਿਤੇ ਕਾਮਯਾਬ ਹੋਊਗਾ, ਨਹੀਂ ਸੂਆ ਨਹੀਂ ਚੱਲਦਾ।
ਹਰ ਸਾਲ ਇੱਥੇ ਹੀ ਟੁੱਟਣਾ ਇਹਨੇ, ਐਵੇਂ ਹੀ ਮਾਰਾਂ ਝੱਲਣੀਆਂ ਪੈਣਗੀਆਂ ਭਰਾਵੋ। ਠੀਕ ਹੈ, ਹੁਣ ਅਸੀਂ ਇਹ 'ਚ ਨਾ ਕਿਸੇ ਮੰਤਰੀ ਨੂੰ ਕਹਿ ਸਕਦੇ ਹਾਂ, ਪ੍ਰਸ਼ਾਸਨ ਨੂੰ ਤਾਂ ਦੇਖਣਾ ਚਾਹੀਦਾ ਨਾ। ਮੰਤਰੀ ਤਾਂ ਆ ਕੇ ਦੇਖਦੇ ਨਹੀਂ ਹੁੰਦੇ। ਉਹਨਾਂ ਨੇ ਤਾਂ ਠੇਕੇ ਦੇ ਤੇ ਪ੍ਰਸ਼ਾਸਨ ਨੇ ਕਰਾਉਣਾ। ਪ੍ਰਸ਼ਾਸਨ ਦਾ ਪੂਰੇ ਜ਼ਿੰਮੇਵਾਰ ਆ। ਅਸੀਂ ਪ੍ਰਸ਼ਾਸਨ ਨੂੰ ਜਮਾਂ ਹਿੱਕ ਥੱਪੜ ਕੇ ਕਹਿਣਾ ਵੀ ਪ੍ਰਸ਼ਾਸਨ ਇਹ 'ਚ ਫੁੱਲ ਜ਼ਿੰਮੇਵਾਰ ਆ ਇਹ ਕੰਮ 'ਚ। ਕਿਸਾਨ ਯੂਨੀਅਨ ਕਿੱਥੇ ਕਿੱਥੇ ਵਿਚਾਰੀ ਲੜੂ, ਕਿੱਥੇ ਕਿੱਥੇ ਲੜੂ? ਕਿੰਨੇ ਮਸਲੇ ਹੈ ਪੰਜਾਬ ਦੇ, ਪੂਰੇ ਪੰਜਾਬ ਦੇ ਮਸਲੇ ਹੈ। ਇਹ ਕੋਈ ਆਪਣੇ ਪਿੰਡ ਦਾ ਰੌਲਾ ਉਹ ਨਹੀਂ, ਇਹ ਪੂਰੇ ਪੰਜਾਬ ਦਾ ਹੈ। ਇਹ ਕੋਈ ਇਹ ਇਕੱਲੇ ਸੂਏ ਦਾ ਥੋੜ੍ਹੀ ਨਾ ਹੈ।
ਹਾਂ, ਮਾਨਸਾ ਜ਼ਿਲ੍ਹੇ 'ਚ ਬਹੁਤ ਜਗ੍ਹਾ ਤੇ ਨਹਿਰਾਂ ਸੂਏ ਟੁੱਟੇ ਆ।
ਆ ਬੀਰੇ ਵਾਲਾ ਜੱਟਾਂ ਕੋਲੇ ਆ, ਜੋਧਪੁਰ ਪਾਖਰ ਕੋਲੇ ਆ, ਤਲਵੰਡੀ ਸਾਬੋ ਆਪਣੇ 'ਚ ਪੈਂਦਾ।
ਗੁਲਾਬਗੜ੍ਹ ਦਲੀਏ ਵਾਲੇ ਵੀ ਟੁੱਟਿਆ।
ਕਿਹੜਾ ਸੂਆ ਨਹੀਂ ਟੁੱਟਿਆ? ਕਾਰਨ ਕੀ ਹੈ? ਪਹਿਲਾਂ ਕਿਉਂ ਨਹੀਂ ਟੁੱਟਦੇ ਸੀ, ਹੁਣ ਕਿਉਂ ਟੁੱਟਦੇ ਆ?
ਤੁਹਾਡੀ ਗੱਲ ਮੈਂ ਗੱਲ 'ਚ ਵਾਧਾ ਕਰਦਾ, ਜਿਵੇਂ ਕਿ ਆਪਾਂ ਗੱਲ ਕਰ ਰਹੇ ਹਾਂ, ਇਸੇ ਤਰ੍ਹਾਂ ਪਿੰਡ ਕੋਟਲੀ ਕਲਾਂ ਹੈ, ਉੱਥੇ ਵੀ ਜਿਹੜਾ ਨਹਿਰ ਜਾ ਰਹੀ ਹੈ, ਪਰ ਨਹਿਰ ਦੀ ਬਣਤਰ ਇਸ ਤਰ੍ਹਾਂ ਦੀ ਹੈ ਜਿਹੜੀ ਕਿ ਕਾਫੀ ਅੰਗਰੇਜ਼ਾਂ ਦੇ ਸਮੇਂ ਦੀ ਹੈ। ਉਹਨਾਂ ਦੀ ਬਣਾਈ ਹੋਈ ਚੀਜ਼ ਤੁਸੀਂ ਦੇਖੋ ਅੱਜ ਵੀ ਮਜ਼ਬੂਤ ਖੜ੍ਹੀ ਹੈ। ਜਿਹੜਾ ਨਵਾਂ ਆਪਣੇ ਬਾਅਦ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਬਣਿਆ ਹੋਇਆ ਨਾ ਸੂਆ, ਉਹ ਦੋ ਜਗ੍ਹਾ ਤੋਂ ਟੁੱਟ ਗਿਆ, ਪਰ ਉਹ ਨਹਿਰ ਬਿਲਕੁਲ ਉਸ ਦਾ ਬਿਲਕੁਲ ਸਹੀ ਹੈ।
ਉਹਦਾ ਮੈਂ ਦੱਸਦਾ ਤੁਹਾਨੂੰ, ਇਹਨਾਂ ਨੇ ਕੀ ਕੀਤਾ ਨਾ, ਥੱਲੋਂ ਦਾ 2 ਫੁੱਟ ਦਾ, ਤਾਹਾਂ ਤੋਂ 9 ਫੁੱਟ ਦਾ। ਉਹਨਾਂ ਦਾ ਥੱਲਾ ਜੇ 7 ਫੁੱਟ ਦਾ ਨਾ, ਤਾਹਾਂ ਤੋਂ 20 ਫੁੱਟੀ ਹੁੰਦੀ ਆ।
ਬਿਲਕੁਲ।
ਹੈਂ, ਫਰਕ ਹੁੰਦਾ, ਦੋ ਗੁਣਾ ਨਾਲ ਵੰਡਿਆ ਜਾਂਦਾ ਹੁੰਦਾ ਇਹਨੂੰ, ਵੀ ਜੇ ਤਾਹਾਂ ਤੋਂ 9 ਫੁੱਟ ਹੈ ਤਾਂ ਥੱਲੋਂ 4 ਫੁੱਟ ਹੋਣਾ ਜ਼ਰੂਰੀ ਆ। ਥੱਲੋਂ ਤਾਂ 1.5 ਫੁੱਟ ਵੀ ਨਹੀਂ ਇਹ ਥੱਲਾ ਦਾ ਇਹਦਾ।
ਹੂੰ
ਹੈਂ, ਥੱਲਾ ਵੀ ਹੋਣਾ ਚਾਹੀਦਾ ਨਾ, ਥੱਲੇ ਵੀ ਕੁਛ ਨਾ ਕੁਛ ਚੱਲੇ। ਪਾਣੀ ਥੱਲੇ ਤਾਂ ਚੱਲਦੇ ਨਹੀਂ, ਉੱਪਰ ਉੱਪਰ ਹੀ ਚੱਲਦਾ। ਕਿਵੇਂ ਖੜੂਗਾ?
ਠੀਕ ਹੈ, ਆਖਰ ਦੇ ਵਿੱਚ ਕੀ ਤੁਸੀਂ ਮੰਗ ਕਰਦੇ ਹੋ ਕਿ ਅੱਗੇ ਕੀ ਹੱਲ ਹੋਣਾ ਚਾਹੀਦਾ ਮੁਆਵਜ਼ੇ ਨੂੰ ਲੈ ਕੇ ਤੇ ਜਿਹੜਾ ਇਹ ਸੂਏ ਦੀ ਬਣਤਰ ਨੂੰ ਲੈ ਕੇ?
ਮੁਆਵਜ਼ਾ ਤਾਂ ਭਰਾਵਾ ਇਹਨਾਂ ਨੇ ਸਰਕਾਰਾਂ ਨੇ ਨਾ ਤਾਂ ਦਿੱਤਾ, ਨਾ ਦੇਣਾ, ਪਰ ਅਸੀਂ ਫੇਰ ਵੀ ਉਮੀਦ ਰੱਖੀ ਬੈਠੇ ਹਾਂ ਜੀ ਕੀ ਇਹ ਦੇ ਦੇਣ। ਠੀਕ ਹੈ ਨਾ, ਅਸੀਂ ਮੁਆਵਜ਼ਾ ਤਾਂ ਮੰਗਦੇ ਹਾਂ, ਕਿੱਥੇ ਨਾ ਮੰਗਿਆ ਅਸੀਂ। 4 ਸਾਲ ਹੋ ਗਏ ਸਾਨੂੰ ਮੁਆਵਜ਼ਾ ਮੰਗਦੇ ਨੂੰ, ਹਲੇ ਤੱਕ ਮੁਆਵਜ਼ਾ ਨਹੀਂ ਦਿੱਤਾ। ਅੱਜ ਵੀ ਅਸੀਂ ਮੁਆਵਜ਼ਾ ਮੰਗਣ, ਜੇ ਮੁਆਵਜ਼ਾ ਨਾ ਮਿਲਿਆ, ਇਹ ਸਰਕਾਰਾਂ ਜ਼ਮੀਨਾਂ ਖੋਹਣ ਨੂੰ ਫਿਰਦੀਆਂ ਵੀਰ। ਅਸਲ 'ਚ ਮੁਆਵਜ਼ੇ ਕਿਹੜੇ ਆ, ਜ਼ਮੀਨਾਂ ਖੋਹਣੀਆਂ ਇਹਨਾਂ ਨੇ। ਐਂ ਪਾਣੀ ਡੋਬ ਡੋਬ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੇ ਜ਼ਮੀਨਾਂ ਖੋਹਣੀਆਂ ਵੀ ਲੋਕ ਛੱਡਣ ਜ਼ਮੀਨਾਂ। ਅਸਲ 'ਚ ਸਰਕਾਰਾਂ ਦੇ ਕਾਰਨ ਇਹ ਹੈ, ਸਰਕਾਰਾਂ ਇਹ 'ਚ ਪੂਰਾ ਇੱਥੇ ਰੋਲ ਨਿਭਾਉਂਦੀਆਂ।
ਬਹੁਤ ਸਾਰੇ ਬੁੱਧੀਜੀਵੀਆਂ ਵੱਲੋਂ ਇਹ ਵੀ ਸਵਾਲ ਚੁੱਕਿਆ ਜਾਂਦਾ ਹੈ, ਕਿਹਾ ਜਾਂਦਾ ਕਿ ਜਿਹੜੇ ਹੜ੍ਹ ਹੈ, ਇਹ ਹੜ੍ਹ ਵੀ Man ਮੇਡ ਹੈ, ਮਤਲਬ ਇਹ ਕੁਦਰਤੀ ਆਫਤ ਉਹਨੂੰ ਘੱਟ ਮੰਨਦੇ ਆ ਤੇ ਉਹ ਵੀ ਬੰਦੇ ਨੂੰ ਜਾਂ ਸਰਕਾਰਾਂ ਨੂੰ ਇਹਦਾ ਕਾਰਨ ਵੱਧ ਮੰਨਦੇ ਆ ਕਿ ਇਹ ਸਰਕਾਰਾਂ ਦੀਆਂ ਕਮੀਆਂ ਕਰਕੇ ਹੜ੍ਹ ਆਉਂਦੇ ਆ।
ਇਹ ਗੱਲ ਨਾਲ ਪੂਰਾ ਐਗਰੀ ਆ, ਮੈਂ ਪੂਰਾ ਸਹਿਮਤ ਹਾਂ। ਸਹਿਮਤ ਇਸੇ ਕਰਕੇ ਆ ਵੀ ਪਹਿਲਾਂ ਇਹ ਸੂਏ
ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਕਿਸਾਨਾਂ ਦਾ ਚੰਗੀ ਤਰ੍ਹਾਂ ਲੱਕ ਤੋੜ ਕੇ ਫੇਰ ਜ਼ਮੀਨਾਂ ਹੜੱਪਣੀਆਂ ਹੋਣ?
ਉਹੀ ਕਾਰਨ ਦੱਸਦਾ ਤੁਹਾਨੂੰ। ਪਹਿਲਾਂ ਇਹ ਸੂਏ ਖਾਲੀ ਚੱਲੀ ਜਾਂਦੇ ਸੀਗੇ, ਕਿੰਨੀਆਂ ਨਹਿਰਾਂ ਸਾਰੀਆਂ ਖਾਲੀ ਚੱਲਦੀਆਂ ਸੀ। ਠੀਕ ਹੈ, ਇੱਕੋ ਦਮ ਇੰਨਾ ਪਾਣੀ ਕਿੱਥੋਂ ਆ ਗਿਆ? ਇਹਨਾਂ ਨੂੰ ਪਹਿਲਾਂ ਸਰਕਾਰਾਂ ਨੂੰ ਪਤਾ ਨਹੀਂ ਸੀ ਵੀ ਬਾਰਿਸ਼ ਦਾ ਟਾਈਮ ਆਉਣ ਵਾਲਾ ਹੈ? ਡੈਮ ਭਰ ਭਰ ਰੱਖੇ ਇਹਨਾਂ ਨੇ। ਠੀਕ ਹੈ, ਹੁਣ ਉਹ ਡੈਮ ਦਾ ਬੰਨ ਗੇਟ ਟੁੱਟੇ, ਉਹ ਐਵੇਂ ਟੁੱਟ ਗਏ? ਉਹਨਾਂ ਨੇ ਪਾਣੀ ਇਕੱਠਾ ਕੀਤਾ ਪਹਿਲਾਂ, ਫਿਰ ਡੈਮ ਤੋੜਿਆ।
ਜੀ।
ਉਹ ਟੁੱਟੇ ਨਹੀਂ, ਤੋੜੇ ਗਏ ਆ। ਅੱਜ ਵੀ ਕਹਿਣਾ ਸੀ, ਪਹਿਲਾਂ ਨਾਲਿਆਂ ਦੀ ਸਫਾਈ ਕਿਉਂ ਨਹੀਂ ਹੋਈ? ਜੇਠ ਹਾੜ ਦਾ ਮਹੀਨਾ ਚੱਲਦਾ ਸੀ, ਗਰਮੀ ਸੀ ਇੰਨੀ, ਨਾਲਿਆਂ ਦੀ ਸਫਾਈ ਨਹੀਂ ਹੋਈ। ਉਹ ਨਾਲੇ ਕੋਟ ਦੁੰਨੇ ਉਹ ਨਾਲੇ ਤੋੜੀ ਜਾਂਦਾ। ਆਹ ਕਿੰਨੇ ਪਿੰਡਾਂ 'ਚ ਉਹ ਨਾਲੇ ਨੇ ਮਾਰ ਪਾਈ ਹੈ ਆਪਣੇ। ਬਠਿੰਡਾ ਮਾਨਸਾ ਜ਼ਿਲ੍ਹੇ ਦੇ ਕਿੰਨੇ ਪਿੰਡਾਂ ਨੂੰ ਮਾਰ ਰਿਹਾ ਉਹ ਨਾਲਾ।
ਬਿਲਕੁਲ।
ਜੇ ਉਹ ਡਰੇਨ ਦੀ ਇਕੱਲੀ ਸਫਾਈ ਹੁੰਦੀ ਉਸੇ ਦੀ, ਤਾਂ ਕਿੰਨੇ ਪਿੰਡ ਬਚਦੇ ਆਪਣੇ।
ਜੀ।
ਇਹ ਸਫਾਈ ਉਦੋਂ ਨਹੀਂ ਦੇਖਦੇ, ਜੇਠ ਹਾੜ ਦਾ ਮਹੀਨਾ ਨਹੀਂ ਦੇਖਦਾ ਕੋਈ। ਆ ਕੇ ਸਾਉਣ 'ਚ ਇਹਨਾਂ ਨੂੰ ਕਿਉਂ ਯਾਦ ਆਉਂਦਾ ਪਾਣੀ? ਪਹਿਲਾਂ ਇਹਨਾਂ ਨੂੰ ਪਤਾ ਨਹੀਂ ਹੁੰਦਾ ਸਰਕਾਰਾਂ ਨੂੰ?
ਜੀ।
ਇਹਨਾਂ ਦੀਆਂ ਅੱਖਾਂ ਮੀਚੀਆਂ ਹੈਂ? ਸਰਕਾਰਾਂ ਸਭ ਕੁਛ ਜਾਣ ਬੁੱਝ ਕੇ ਹੁੰਦਾ, ਠੀਕ ਹੈ। ਇਹ ਸਰਕਾਰਾਂ ਦੇ ਹੱਥ ਹੈ ਵੱਡੇ ਵੱਡੇ, ਠੀਕ ਹੈ ਨਾ। ਆਪਾਂ ਤਾਂ ਇਕੱਲੇ ਬੋਲਣ ਵਾਲੇ ਆ।
ਇੱਕ ਜਿਹੜਾ ਸਰਦੂਲਗੜ੍ਹ ਵਾਲੀ ਨਾਲੀ ਹੈ, ਉਹਦੇ ਵਿੱਚ ਵੀ ਕਹਿੰਦੇ ਜਿਹੜਾ ਪਾਣੀ ਦਾ ਪੱਧਰ ਬਹੁਤ ਉੱਚਾ ਹੋ ਗਿਆ, ਕਿਉਂਕਿ ਪਿਛਲੀ ਵਾਰ ਵੀ ਆਪਾਂ ਦੇਖਿਆ ਸੀ ਆਸ-ਪਾਸ ਏਰੀਆ ਬਹੁਤ ਪ੍ਰਭਾਵਿਤ ਹੋਇਆ ਸੀ, ਬੜੀਆਂ ਫਸਲਾਂ ਬਰਬਾਦ ਹੋਈਆਂ ਸੀ, ਤਾਂ ਉਸ ਪਾਸੋਂ ਵੀ ਇਸ ਏਰੀਏ ਨੂੰ ਖਤਰਾ ਬਣਿਆ ਹੋਇਆ।
ਬਣਿਆ। ਜਦੋਂ
ਪਾਣੀ ਉੱਧਰੋਂ ਵੀ ਆ ਸਕਦਾ ਮਤਲਬ।
ਜਦੋਂ ਚਾਂਦਪੁਰੇ ਵਾਲਾ ਬੰਨ੍ਹ ਟੁੱਟਦਾ, ਉਦੋਂ ਉਹ ਆ ਕੇ ਮਾਨਸਾ ਏਰੀਆ ਨੂੰ ਦੱਬਦਾ, ਆ ਕੇ ਬੁਢਲਾਡਾ, ਮਾਨਸਾ, ਇਸੇ ਏਰੀਏ ਨੂੰ ਦੱਬਦਾ। ਆ ਕੇ ਇੱਥੇ ਹੀ ਘਿਰਨਾ ਪਾਣੀ ਨੇ।
ਕਿਉਂਕਿ ਆਪਾਂ ਦੇਖਿਆ ਆਪਣਾ ਮਾਨਸਾ ਦੇ ਪਿੰਡ ਹੋ ਗਏ ਡੇਲੂਆਣਾ, ਅੱਕਾਂ ਵਾਲੀ, ਮੰਦਰਾਂ, ਉੱਥੋਂ ਤੱਕ ਪਾਣੀ ਪਹੁੰਚ ਚੁੱਕਿਆ।
ਫਿਰ ਉਹੀ ਮੈਂ ਦੱਸਦਾ ਵੀ ਉਹ ਉਹਨਾਂ ਨੇ ਇੱਧਰ ਹੀ ਆਉਣਾ ਹੈ ਪਾਣੀ ਨੇ। ਉਹ ਚੋਆ ਕ੍ਰੋਸ ਕਰ ਗਿਆ, ਇੱਧਰ ਝਨੀਰ ਹੋਇਆ, ਦਾਨੇ ਵਾਲਾ ਹੋਇਆ, ਪੰਮੇ ਹੋਏ ਆ, ਕੋਟ ਧਰਮੂ ਹੋਇਆ, ਇਹ ਸਾਰੇ ਪਿੰਡਾਂ 'ਚ ਪਾਣੀ ਆਊ। ਅਸੀਂ ਰਾਪਰ ਖੜ੍ਹੇ ਹਾਂ, ਰਾਪਰ ਕੋਟ ਧਰਮੂ ਤੋਂ ਕਿੱਡੀ ਕੁ ਦੂਰ ਆ? ਪਹਿਲਾਂ ਵੀ ਆਉਂਦਾ ਰਿਹਾ, ਹੁਣ ਵੀ ਆਊ।
ਤਾਂ ਕਿਸਾਨਾਂ ਦੇ ਮਨਾਂ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ? ਜਿਵੇਂ ਕਿ ਆਪਾਂ ਦੇਖਿਆ ਮਾਝਾ, ਉਸ ਏਰੀਏ ਵਿੱਚ ਬਹੁਤ ਜਿਹੜਾ ਲੋਕ ਡਰੇ ਹੋਏ ਆ, ਸਹਿਮੇ ਹੋਏ ਆ ਇਸ ਆਫਤ ਨੂੰ ਲੈ ਕੇ।
ਬਾਈ, ਸਰਕਾਰਾਂ ਤੋਂ ਕੋਈ ਉਮੀਦ ਨਹੀਂ, ਬਸ ਹੁਣ ਸਾਡੀ ਤਾਂ ਪ੍ਰਮਾਤਮਾ ਅੱਗੇ ਅਰਦਾਸ ਹੈ। ਪ੍ਰਮਾਤਮਾ ਤੋਂ ਮੰਨਦੇ ਹਾਂ ਵੀ ਤੂੰ ਖੈਰ ਸੁੱਖ ਰੱਖੀਂ ਦਾਤਿਆ। ਇੱਥੇ ਸਰਕਾਰਾਂ ਕੋਈ ਸੁਣਨ ਵਾਲੀਆਂ ਨਹੀਂ ਸਾਡੀ। ਨਾ ਅਸੀਂ ਸਰਕਾਰਾਂ ਤੋਂ ਉਮੀਦ ਰੱਖੀਏ, ਨਾ ਅੱਗੇ ਤੋਂ ਰੱਖੀਏ।
ਠੀਕ ਹੈ, ਧੰਨਵਾਦ। ਤਾਂ ਆਪਾਂ ਗੱਲਬਾਤ ਕੀਤੀ ਕਿਸਾਨਾਂ ਦੇ ਨਾਲ, ਇਹਨਾਂ ਦਾ ਇਹੀ ਕਹਿਣਾ ਸੀ ਕਿ ਇਹਨਾਂ ਨੂੰ ਬਰਬਾਦ ਹੋਈਆਂ ਫਸਲਾਂ ਦਾ ਮੁਆਵਜ਼ਾ ਮਿਲੇ ਤੇ ਅੱਗੇ ਤੋਂ ਜਿਹੜਾ ਸੂਆ ਨਾ ਟੁੱਟੇ, ਇਹਦੇ ਜਿਹੜਾ ਉਚਾਈ ਚਾਰ ਚਾਰ ਰਦੇ ਲਾ ਕੇ ਇਹ ਸੂਏ ਨੂੰ ਉੱਚਾ ਕੀਤਾ ਜਾਵੇ ਤੇ ਆਸ-ਪਾਸ ਮਿੱਟੀ ਲਗਾਈ ਜਾਵੇ। ਤਾਂ ਅਸੀਂ ਵੀ ਆਪਣੇ ਵੱਲੋਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਜ਼ਰੂਰ ਪਿੰਡ ਵਾਸੀਆਂ ਨੂੰ ਸਹਿਯੋਗ ਦਿੱਤਾ ਜਾਵੇ, ਕਿਉਂਕਿ ਬਹੁਤ ਬਾਕੀ ਵੀ ਆਪਾਂ ਦੇਖਿਆ ਬੜੀ ਮਾਰ ਝੱਲ ਰਹੇ ਨੇ ਪੰਜਾਬ ਦੇ ਲੋਕ। ਤੇ ਇੱਕ ਅਸੀਂ ਸਰਕਾਰ ਨੂੰ ਇੱਕ ਹੋਰ ਅਪੀਲ ਕਰਦੇ ਹਾਂ ਕਿ ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਸੀ ਪਿਛਲੇ ਵਾਰ ਹੜ੍ਹਾਂ ਨੂੰ ਦੇਖਦਿਆਂ ਕਿ ਜਿਹੜਾ ਪਾਣੀ ਹੈ ਹੜ੍ਹਾਂ ਦਾ ਪਾਣੀ ਆ ਉਹਨੂੰ ਬੋਰ ਬਣਾ ਕੇ ਧਰਤੀ ਦੇ ਵਿੱਚ ਵਾਪਸ ਭੇਜਿਆ ਜਾਊਗਾ ਤਾਂ ਕਿ ਹੜ੍ਹਾਂ ਦਾ ਵਹਾਅ ਜਿਹੜਾ ਘੱਟ ਕੀਤਾ ਜਾ ਸਕੇ। ਜੇਕਰ ਜਗ੍ਹਾ ਜਗ੍ਹਾ ਤੇ ਬੋਰ ਹੋਣਗੇ ਤਾਂ ਉਸ ਤਰ੍ਹਾਂ ਦਾ ਬੋਰ ਸਾਨੂੰ ਕਿਤੇ ਵੀ ਨਹੀਂ ਦਿਖਿਆ। ਤਾਂ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਸੁਚੱਜੇ ਢੰਗਾਂ ਦੇ ਨਾਲ ਜਿਹੜਾ ਹੜ੍ਹਾਂ ਨਾਲ ਨਜਿੱਠਣ ਦੇ ਲਈ ਪਹਿਲਾਂ ਹੀ ਪੁਖਤਾ ਪ੍ਰਬੰਧ ਕੀਤੇ ਜਾਣ ਤਾਂ ਕਿ ਜਿਹੜਾ ਸਾਡਾ ਪੰਜਾਬ ਬਚ ਸਕੇ। ਬਹੁਤ ਬਹੁਤ ਧੰਨਵਾਦ।